ਮੱਝ ਥੱਲੇ ਬਾਈ ਜੀ ਕਿੰਨਾ ਦੁੱਧ ਦੀ ਇਹਦੇ?
ਮੱਝ ਦੇ ਥੱਲੇ ਬਾਈ ਸੋਲਾਂ ਲੀਟਰ ਦੁੱਧ।
ਸੋਲਾਂ ਲੀਟਰ।
ਹਾਂ ਜੀ।
ਬਾਈ ਜੀ ਮੱਝ ਨਾਲ ਲਵੀ ਖੜੀ ਆ ਤੇ ਹਜੇ ਵੀ ਤੋਕੜਾ ਬਾਈ ਕਹਿੰਦਾ, ਹਜੇ ਵੀ ਆਪਾਂ ਇਹਦੀ ਡਿਟੇਲ ਦੱਸ ਦਿਆਂਗੇ। ਤੇ ਬਾਈ ਜੀ ਪਿੱਛੋਂ ਕੱਟਾ ਇਹ ਕਿਹੜੇ ਦਾ?
ਪਿੱਛੋਂ ਬਾਈ ਇਹ ਰੋਡੇ ਵਾਲੇ ਦੇ ਸਾਹਮਣੇ ਦਾ ਰੀੜ ਕਹਿੰਦੇ ਆ।
ਠੀਕ ਆ ਜੀ।
ਹਾਂ।
ਪਿੱਛੋਂ ਰੋਡੇ ਵਾਲੇ ਦੇ ਬਰੀਡ ਬਰੀਡ ਚੋਂ ਆ।
ਹਾਂ ਹਾਂ।
ਤੇ ਪਿਓਰ ਨੀਲੀ ਰਾਵੀ ਚ। ਤੇ ਬਾਈ ਜੀ ਕਿੰਨੇ ਉਮਰ ਦਾ ਹੋ ਗਿਆ ਇਹ?
ਇਹ ਚਾਰ ਸਾਲ ਦਾ ਹੋ ਗਿਆ ਬਾਈ, ਚੌਦਾਂ ਜੁਲਾਈ।
ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਨਾ, ਇਹ ਹੈਪੀ ਦੇ ਘਰੋਂ ਬਣਾ ਰਹੇ ਹਾਂ ਤੇ ਪਿੰਡ ਆਕਲੀ ਆ ਤੇ ਜ਼ਿਲ੍ਹਾ ਮਾਨਸਾ। ਬਾਈ ਕੋਲੇ ਨਾ ਬਾਈ ਨੀਲੀ ਰਾਵੀ ਦਾ ਸਾਹਣ ਵਿਕਾਊ ਆ, ਜਿਹਨੂੰ ਆਪਾਂ ਝੋਟਾ ਕਹਿ ਦਿੰਦੇ ਆ। ਤੇ ਤੁਸੀਂ ਪਿੱਠ ਤੇ ਪੁੜਾ ਤੇ ਤੋਰ, ਤੁਸੀਂ ਇਹ ਕੱਦ ਕੁੱਦ ਇਹਦਾ ਬਾਈ ਦੇਖ ਸਕਦੇ ਹੋ। ਤੇ ਆਪਾਂ ਬਾਈ ਕੋਈ ਗੱਲ ਨਹੀਂ, ਇਹਦੀ ਬਾਈ ਤੋਂ ਡਿਟੇਲ ਵੀ ਪੁੱਛਦੇ ਆ ਤੇ ਮੱਝ ਥੱਲੇ ਕਿੰਨਾ ਦੁੱਧ ਦੁੱਧ ਆ ਉਹ ਵੀ ਆਪਾਂ ਪੁੱਛਦੇ ਆ ਬਾਈ। ਜਿੰਨਾ ਮੱਝ ਥੱਲੇ ਦੁੱਧ ਆ ਬਾਈ ਉਹ ਵੀ ਆਪਾਂ ਪੁੱਛਦੇ ਆ। ਬਹੁਤ ਹੀ ਸ਼ਾਂਤ ਸੁਭਾਅ ਦਾ। ਤੇ ਅੱਜ ਬਾਈ ਆਪਾਂ ਕਰਦੇ ਆ ਗੱਲਬਾਤ। ਹੈਪੀ, ਕੀ ਹਾਲ ਨੇ?
ਠੀਕ ਠਾਕ ਆ ਬਾਈ ਜੀ।
ਹੋਰ ਕਿਵੇਂ, ਚੜ੍ਹਦੀ ਕਲਾ?
ਵਧੀਆ ਵਧੀਆ, ਚੜ੍ਹਦੀ ਕਲਾ ਬਾਈ।
ਤੇ ਬਾਈ ਜੀ ਕ- ਸਾਹਣ ਵਿਕਾਊ ਕਰਤਾ ਹੈ ਜੀ?
ਹਾਂਜੀ ਹਾਂ ਬਾਈ।
ਤੇ ਕੀ ਕੂ ਰੇਟ ਬਾੜੀ ਰੱਖਿਆ?
ਰੇਟ ਬਾਈ ਇਹਦਾ ਸਾਢੇ ਤਿੰਨ ਲੱਖ ਰੁਪਇਆ।
ਠੀਕ ਆ ਬਾਈ।
ਹਾਂ।
ਤੇ ਮੱਝ ਥੱਲੇ ਬਾਈ ਜੀ ਕਿੰਨਾ ਦੁੱਧ ਦੀ ਇਹਦੇ?
ਮੱਝ ਦੇ ਥੱਲੇ ਬਾਈ ਸੋਲਾਂ ਲੀਟਰ ਦੁੱਧ।
ਸੋਲਾਂ ਲੀਟਰ।
ਹਾਂ ਜੀ।
ਬਾਈ ਜੀ ਮੱਝ ਨਾਲ ਲਵੀ ਖੜੀ ਆ ਤੇ ਹਜੇ ਵੀ ਤੋਕੜਾ ਬਾਈ ਕਹਿੰਦਾ, ਹਜੇ ਵੀ ਆਪਾਂ ਇਹਦੀ ਡਿਟੇਲ ਦੱਸ ਦਿਆਂਗੇ। ਤੇ ਬਾਈ ਜੀ ਪਿੱਛੋਂ ਕੱਟਾ ਇਹ ਕਿਹੜੇ ਦਾ?
ਪਿੱਛੋਂ ਬਾਈ ਇਹ ਰੋਡੇ ਵਾਲੇ ਦੇ ਸਾਹਮਣੇ ਦਾ ਰੀੜ ਕਹਿੰਦੇ ਆ।
ਠੀਕ ਆ ਜੀ।
ਹਾਂ।
ਪਿੱਛੋਂ ਰੋਡੇ ਵਾਲੇ ਦੇ ਬਰੀਡ ਬਰੀਡ ਚੋਂ ਆ।
ਹਾਂ ਹਾਂ।
ਤੇ ਪਿਓਰ ਨੀਲੀ ਰਾਵੀ ਚ। ਤੇ ਬਾਈ ਜੀ ਕਿੰਨੇ ਉਮਰ ਦਾ ਹੋ ਗਿਆ ਇਹ?
ਇਹ ਚਾਰ ਸਾਲ ਦਾ ਹੋ ਗਿਆ ਬਾਈ, ਚੌਦਾਂ ਜੁਲਾਈ।
ਠੀਕ ਆ। ਤਿੰਨ ਦੰਦ ਤੇ ਹੋ ਗਿਆ ਜੀ?
ਤਿੰਨ ਤੇ ਜੀ।
ਠੀਕ ਆ। ਤੇ ਜੇ ਬਾਈ ਕਿਸੇ ਭਰਾ ਨੂੰ ਚਾਹੀਦਾ ਨਾ, ਤੇ ਆਪਾਂ ਇਹਦੇ ਤੇ ਵੀਡੀਓ ਤੇ ਫੋਨ ਨੰਬਰ ਪਾਵਾਂਗੇ। ਤੇ ਬਾਈ ਇਹਦੇ ਬੱਚੇ ਬੁੱਚਾ ਦਾ ਰਿਜ਼ਲਟ ਆਇਆ ਹੋਵੇ?
ਬੱਚਾ ਬਾਈ ਇਹਦਾ ਜਮਾ ਪਿਓਰ ਜਮਾ ਹੋਇਆ ਹੈਗੇ।
ਅੱਛਾ।
ਹਾਂ, ਜਮਾ ਫੂਲ ਫਾਲ ਸਭ ਕੁਝ ਆਇਆ ਹੈਗਾ ਵਧੀਆ।
ਠੀਕ ਆ, ਠੀਕ ਆ। ਪੈਰਾਂ ਪੂਰਾਂ ਤੇ ਬਾਈ?
ਹਾਂ ਹਾਂ ਬਿਲਕੁਲ।
ਤੇ ਇੱਕ ਵਾਰ ਨਾ ਬਾਈ ਮੈਂ ਤੁਹਾਨੂੰ ਪਿੱਛੋਂ ਦਿਖਾ ਦਿੰਦਾ, ਮਾੜਾ ਇਧਰੋਂ ਕਰੀ।
ਆ ਸ਼ੁਰੂ ਆ ਸ਼ੁਰੂ।
ਆ ਦੁਬਾਰਾ ਬਾਈ ਤੁਸੀਂ ਟੈਸਟੀਕਲ ਵੀ ਦੇਖ ਸਕਦੇ ਹੋ, ਬਹੁਤ ਹੀ ਚੰਗਾ ਸਾਣ ਆ। ਘਰ ਦਾ ਬਾਈ ਦਾ ਕੱਟਾ ਇਹ।
ਮੱਝ ਦਾ ਪਹਿਲੀ ਦਾ ਕੱਟਾ ਸੀ ਪਹਿਲਾ।
ਅੱਛਾ, ਪਹਿਲੀ ਮੱਝ ਦਾ ਇਹੀ ਕੱਟਾ ਬਾਈ?
ਹਾਂ, ਪਹਿਲਾਂ ਹੀ ਆ।
ਠੀਕ ਆ। ਤੇ ਬਾਈ ਕੁਛ ਨਾ ਕੁਛ ਲੈਸ ਕਰੇਗਾ ਰੇਟ ਦੇ ਵਿੱਚੋਂ?
ਹਾਂ ਬਈ ਹਾਂ ਵੀ, ਜਿਹੜੇ ਤੇ ਵੀਡੀਓ ਦੇਖ ਕੇ ਆਊਗਾ ਕੁਛ ਨਾ ਲੈਸ ਕਰਾਂਗੇ ਬਈ।
ਠੀਕ ਆ, ਠੀਕ ਆ ਬਾਈ।
ਮਾਨ ਤਾਨ ਪੂਰਾ ਕਰਦੇ ਹਾਂ।
ਠੀਕ ਆ। ਊਂ ਬਾਈ ਸਾਂ ਦਾ ਸੁਭਾਅ ਦਾ?
ਹਾਂ, ਪੂਰਾ ਸਾਥ ਆ ਬਈ।
ਠੀਕ ਆ ਬਾਈ। ਮੈਂ ਇੱਕ ਜਵਾਕ ਖੋਲੀ ਫਿਰ।
ਹਾਂ ਹਾਂ, ਆਪਾਂ ਵੀਡੀਓ ਖੋਲੀ ਹੁੰਦੀ ਸਾਡੇ ਇੱਥੇ।
ਠੀਕ ਆ।
ਹਾਂ।
ਬਾਈ ਜੀ ਆਪਦਾ ਫੋਨ ਨੰਬਰ ਬੋਲ ਦੇ ਵੀਰੇ ਕੇਰਾਂ ਵਿੱਚ।
ਅਠਾਨਵੇਂ ਸੱਤ ਅਠਾਈ ਇਕਾਨਵੇਂ ਚਾਰ ਤਿਹੱਤਰ।
ਹੂੰ ਠੀਕ ਆ ਬਾਈ ਜੀ। ਜੇ ਕਿਸੇ ਕਿਸਾਨ ਭਰਾ ਨੂੰ ਆਪਣੇ ਨੂੰ ਚਾਹੀਦਾ ਹੋਇਆ ਨਾ, ਤੁਸੀਂ ਪੁੜਾ ਤੇ ਹਾਈਟ ਹੂਟ ਤੁਸੀਂ ਆਪਦੀ ਇਹਦੀ ਚੈੱਕ ਕਰ ਸਕਦੇ ਹੋ। ਬਾਈ ਕੋਲੇ ਇਹ ਖੜਾ, ਜੇ ਕਿਸੇ ਭਰਾ ਨੂੰ ਲੋੜ ਹੋਵੇ ਤੇ ਫੋਨ ਨੰਬਰ ਬਾਈ ਮੈਂ ਵੈਸੇ ਵੀ ਪਾਉਂਗਾ ਇਹਦੇ ਵਿੱਚ।